ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਆਪਣੀ ਮੰਗੀਆਂ ਗਹਿਰਾਈਆਂ ਤੋਂ ਇਹਨਾਂ ਅਫਸੋਸ ਜਤਾ ਰਿਹਾ ਕਿਉਂ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਜੋ ਹਾਦਸਾ ਸਾਡੇ ਸਕੇਲ ਵਾਪਰਿਆ ਉਹ ਲਗਭਗ ਸਾਡੇ 6:00 ਦਾ ਟਾਈਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਡੇਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਘਰਦਵਾਰ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਪ੍ਰੈਸ਼ਰ ਆਫ ਫਟ ਗਿਆ ਬਟਨ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਰ ਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾ ਰਿਹਾ ਪਤਾ ਲੱਗਿਆ ਜਦੋਂ ਸਾਡੇ ਗੁਰਦੁਆਰਾ ਸਾਹਿਬ ਝਾਰ ਸਾਹਿਬ ਤੋਂ ਛੋਮੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਬਲਾਜਮ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆ ਕੇ ਹਾਲਾਤ ਦੇਖੇ ਆ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ ਸਬਾਰ ਕੇ ਫਿਰ ਸੰਗਤ ਇੱਥੇ ساری ਰਾਤ ਅਸੀਂ ਇੱਥੇ ਬੈਠੇ ਰਹੇ ساری ਰਾਤ ਜਨਮੇ ਜਾਪ ਕੀਤਾ ਔਰ ਅੱਜ ਸਵੇਰੇ ਰਾਤੀ ਅਸੀਂ ਫੋਰਮ ਕਰਤਾ ਸੀ ਮਾਨਜੋਗ ਪ੍ਰਧਾਨ ਸਾਹਿਬ ਬਲਿੰਦਰ ਸਿੰਘ ਜੀ ਧਾਮੀ ਜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਤਿ ਸ਼੍ਰੀ ਕੇਸਗੜ ਸਾਹਿਬ ਤੋਂ ਉਹਨਾਂ ਦੇ ਨਿਰਦੇਸ਼ ਲਏ ਤੇ ਉਹਨਾਂ ਨੇ ਸਿੰਘ ਸਹਿਵਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਵਿੰਦ ਸਾਹਿਬ ਲਈ ਤੋਰਿਆ ਬੜਾ ਦੁੱਖ ਹੁੰਦਾ ਮਨ ਭਰ ਭਰ ਆਉਂਦਾ ਪਰ ਕਰ ਕੁਛ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ પીੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਰਸਵਾ ਕੇ ਰੱਖੀਏ ਔਰ ਕੋਈ ਵੀ ਕੋਈ ਉਮਰ ਖਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਵੀਐਸਪੀ ਸਾਹਿਬ ਮੌਕੇ ਤੇ ਆਏ ਐਸਐਚਓ ਸਾਹਿਬ ਮੌਕੇ ਤੇ ਆਏ ਐਸਐਸਸੀ ਸਾਹਿਬ ਆਏ ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ ਡੀਵੀਆਰ ਵੀ ਉੱਥੋਂ ਲੈ ਗਈ ਇਸ ਲਈ ਸਾਰਾ ਪ੍ਰਸ਼ਾਸਨ ਨੇ ਸਾਰੀ ਦੇਖਿਆ ਕਿ ਕੋਈ ਇਹਦੀ ਘਟਨਾ ਨਹੀਂ ਵਾਪਰੀ ਇਹ ਸਿਰਫ ਇੱਕ ਅਚਾਨਕ ਉਦਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ ਮੈਂ ਅਰਦਾਸ ਕਰਦਾ ਕਿ ਸੇ ਗੁਰੂ ਪਾਸ਼ਾ ਅਗੇ ਤੋਂ ਸਾਡੇ ਧਰਮ ਤੇ ਮਿਹਰ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਾਡੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮਨ ਦੁਖੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਲੂੰਬਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਜੀਵੋ ਇਥੋਂ ਪੇਦਾ ਕੀਤਾ ਬੜਾ ਸ਼ਬਦਾਂ ਬਣ ਪਿਆ ਹੈ ਇਸ ਲਈ ਬਹੁਤਾ ਸ਼ਬਦ ਰਚਦਾ ਹਾਂ ਜਿਵੇਂ ਬਗਦਾ ਵਾਹਿਗੁਰੂ ਜੀ ਦਾ ਸਾਥ ਸਾਥ ਵਾਹਿਗੁਰੂ ਜੀ ਦੀ ਬਰਤੀ ਨੋ ਵਾਰੀ ਬੀਜਰ ਬਕਸਾ ਵਾਟ ਜੀ ਬੀ ਬਦੇ ਇਹ ਸਾਡੇ ਸਾਰੇ ਜਿਹੇ ਸਮਾਜ ਵੀ ਵੀ ਬੜੀ ਮੰਨਭਗੀ ਕਰਨਾਈ ਦੀ ਕਰ ਬਾਕੀ ਹੈ ਤੇ ਜਿਹੜਾ ਬੀਜੀ ਦਾ ਜਿਹੜਾ ਸ਼ਾਰਟ ਸਰਕਟ ਆਉਣ ਕਰ ਗਿਆ ਏਸੀ ਪ੍ਰੈਸ਼ਰ ਜਿਹੜਾ ਪੜ ਗਿਆ ਜਿੱਥੇ ਗੁਰਦ ਸਿੰਘ ਸਾਹਿਬ ਦਾ ਸੱਚਖੰਡ ਜਿਹੜਾ ਦਿਨ ਮਹਰਾਜ ਦੇ ਰੂਪ ਵਿੱਚ ਹੈ ਸੀ ਉਹ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਮਹਰਾਜ ਜਿੱਨੇ ਰੂਪੇ ਦੇ ਬੀਬੇ ਹੋ ਗਏ ਔਰ ਜਿਹਦੇ ਮੌਜੂਦਾ ਸਾਡੇ ਉਸਨੇ ਵੀ ਸੀ ਮੈਂਬਰ ਆਪਵਾਤੋਂ ਤੇ ਸਿੰਘ ਸਾਹਿਬ ਜਿਹੜੇ ਅਸੀਂ ਸੀਸੀ ਵਲੋਂ ਕੇਸ ਕਰਤਾ ਤੋਂ ਆਏ ਸੀ ਜਿਹੜੇ ਮਰਿਆਦਾ ਦੇ ਇਨਸਾਫ ਤੋਂ ਨੰਦ ਸਾਹਿਬ ਦੇ ਸੰਬੰਧਾ ਚਲੀ ਗਏ ਦੋ ਤੌਲੀ ਚੱਲੇ ਪਏ ਥੱਲੇ ਪਏ ਗਏ ਗੁਰੂਨ ਸਾਹਿਬ ਨੂੰ ਤੇ ਸਰਕਾਰ ਵੀ ਕੱਲ ਤੱਕ ਸਭ ਨਾਲ ਜੋ ਵੀ ਇਹ ਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਤੌਰ ਤੇ ਵੀ ਦੀ ਇਨਵੈਸਟੀਗੇਸ਼ਨ ਪਰਟੀਟੀ ਬਣਾ ਸੀ ਜਿਹੜੀ ਆ ਇਹਨਾਂ ਮੋਟੇ ਸੈਂਪਲ ਵਰਗ ਦੇ ਦੇ ਜਿਹੜੀ ਫਾਈਨਲ ਰਿਪੋਰਟ ਹੋਣੀ ਦੱਸਦਾ ਉਹ ਵੀ ਕੱਲ ਤੱਕ ਸਭ ਨਾਲ ਹੋ ਰਿਹਾ ਹੈ ਲਾਈਟ ਜਿਹੜੀ ਜਿਆਦਾ ਆਨ ਕਰਦੇ ਆ ਸੋਦੇ ਦੂਜੇ ਤੋਂ AC ਆਟੋ ਕਰ ਰਹੇ ਇਹਦਾ ਜਿਹੜਾ AC ਦਾ ਕੰਪਰੈਸਰ ਬਣਿਆ ਸੀ ਜਿਆਦਾ ਲਾਈਟ ਆ ਵਿੰਡੋ AC ਹੋ ਜਾਂਦਾ ਵਿੰਡੋ ਮੇਡ ਉਸ ਵੈਸੇ ਦੂਜੇ ਜਿਹੜੀ ਵੀ ਫੀਲ ਕਰਦੇ ਜੇ ਨਾ ਜਿੱਥੇ ਸਤਗੰਨ ਸਾਹਿਬ ਆ ਕਿਸੇ ਵੀ ਤਰ੍ਹਾਂ ਦੇ ਲਗਦੇ AC ਦਾ ਇਹ ਆ ਉਹ ਵਿੰਡੋ AC ਲਾ ਲੈ ਜੀ ਦੇ ਸਪੇਅਰ AC ਦੂਜੇ ਉਹ ਲਾਏ ਜਾਣ ਤਾਂ ਕਿ ਇਹ ਜੇ ਹੱਥ ਨੂੰ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਆਵਾਜ਼ ਉਹ ਤੋਂ ਨਗਰਾਨੀ ਜੀ ਵੀ ਜੱਸਾ ਸਾਹਿਬ ਨੇ ਕਿਹਾ ਹਾਂ ਨਗਰਾਨੀ ਵੀ ਜਿੱਥੇ ਜਿੱਦੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਪੂਰੂ ਕਰਦਾ ਹੈ ਜਿਆ ਧਾਰਮਿਕ ਜਗ੍ਹਾ ਨਾਲ ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਬੰਦਾ ਜਿਹੜਾ ਸਰਵੰਧ ਹੈਗਾ ਉਹਨੂੰ ਉੱਥੇ ਜ਼ਵਾਰ ਸਾਹਿਬ ਰਿਹਾ ਜਿਹੜੀ ਵੀ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜ਼ਰੂਰ ਸੋਣੇ